ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨੰਬਰ ਇੱਕ, ਜਿਹੜੇ ਲੋਕ ਗੈਸ ਦੀ ਜਗ੍ਹਾ ਚੁੱਲ੍ਹੇ 'ਤੇ ਖਾਣਾ ਬਣਾਉਂਦੇ ਹਨ, ਉਹ ਸਿਹਤਮੰਦ ਰਹਿੰਦੇ ਹਨ। ਨੰਬਰ ਦੋ, ਸ਼ਾਮ ਨੂੰ ਚੌਲ ਖਾਣ ਨਾਲ ਚਰਬੀ ਛੇਤੀ ਵਧਣ ਲੱਗ ਜਾਂਦੀ ਹੈ। ਨੰਬਰ ਤਿੰਨ, ਮੱਝ ਦੇ ਦੁੱਧ ਨਾਲ ਮੋਟਾਪਾ ਜ਼ਿਆਦਾ ਹੁੰਦਾ ਹੈ। ਨੰਬਰ ਚਾਰ, ਰਾਤ ਨੂੰ ਦਹੀਂ ਦਾ ਸੇਵਨ ਕਦੇ ਵੀ ਨਾ ਕਰੋ। ਨੰਬਰ ਪੰਜ, ਗਾਂ ਦਾ ਦੁੱਧ ਪੀਣ ਨਾਲ ਇਨਸਾਨ ਜਵਾਨ ਰਹਿੰਦਾ ਹੈ। ਨੰਬਰ ਛੇ, ਖਾਣਾ ਖਾਣ ਤੋਂ ਬਾਅਦ ਇੱਕਦਮ ਚਾਹ ਪੀਣ ਨਾਲ ਖਾਣਾ ਛੇਤੀ ਹਜ਼ਮ ਨਹੀਂ ਹੁੰਦਾ। ਨੰਬਰ ਸੱਤ, ਜਿਸ ਦੇ ਜ਼ਿਆਦਾ ਧੀਆਂ ਹੁੰਦੀਆਂ ਹਨ, ਉਹ ਇਨਸਾਨ ਖੁਸ਼ਕਿਸਮਤ ਹੁੰਦਾ ਹੈ। ਨੰਬਰ ਅੱਠ, ਹਰ ਰੋਜ਼ ਸਵੇਰੇ ਹਰੇ ਘਾਹ 'ਤੇ ਨੰਗੇ ਪੈਰ ਜ਼ਰੂਰ ਤੁਰਨਾ ਚਾਹੀਦਾ ਹੈ। ਨੰਬਰ ਨੌ, ਜੇਕਰ ਦੇਰ ਸੌਰੀ ਦੇਰ ਨਾਲ ਨੀਂਦ ਆਉਣਾ ਦਿਮਾਗ ਤੇਜ਼ ਹੋਣ ਦੀ ਨਿਸ਼ਾਨੀ ਹੁੰਦੀ ਹੈ। ਨੰਬਰ ਦਸ, ਅਮਰੂਦ ਖਾਣ ਨਾਲ ਪੇਟ ਦੇ ਸਾਰੇ ਕੀੜੇ ਖਤਮ ਹੋ ਜਾਂਦੇ ਹਨ। ਨੰਬਰ ਗਿਆਰਾਂ, ਸ਼ਾਮ ਦੇ ਸਮੇਂ ਮਿੱਠੀਆਂ ਚੀਜ਼ਾਂ ਨਾ ਖਾਓ, ਬਲਕਿ ਕੌੜੀਆਂ ਚੀਜ਼ਾਂ ਖਾਓ, ਇਹ ਸਿਹਤ ਵਧੀਆ ਰੱਖਣਗੇ। ਨੰਬਰ ਬਾਰਾਂ, ਲਸਣ ਦੇ ਰਸ ਵਿੱਚ ਨਮਕ ਪਾ ਕੇ ਪੀਣ ਨਾਲ ਪੇਟ ਦੇ ਦਰਦ ਖਤਮ ਹੋ ਜਾਂਦਾ ਹੈ। ਨੰਬਰ ਤੇਰ੍ਹਾਂ, ਜ਼ਿਆਦਾ ਚਾਹ ਪੀਣ ਨਾਲ ਸਿਹਤ ਖਰਾਬ ਹੁੰਦੀ ਹੈ ਅਤੇ ਅੱਖਾਂ ਦੀ ਰੌਸ਼ਨੀ ਵੀ ਘੱਟ ਹੁੰਦੀ ਹੈ। ਨੰਬਰ ਚੌਦਾਂ, ਛੋਲਿਆਂ ਦੀ ਦਾਲ ਪੀਸ ਕੇ ਚਿਹਰੇ 'ਤੇ ਲਗਾਉਣ ਨਾਲ ਦਾਣੇ ਚਿਹਰੇ 'ਤੇ ਦਾਣੇ ਨਹੀਂ ਹੋਣਗੇ। ਨੰਬਰ ਪੰਦਰਾਂ, ਦਿਨ ਵਿੱਚ ਦੋ ਵਾਰ ਖੀਰੇ ਜ਼ਰੂਰ ਖਾਓ, ਮੋਟਾਪਾ ਘੱਟ ਹੋ ਜਾਵੇਗਾ। ਨੰਬਰ ਸੋਲਾਂ, ਰਾਤ ਨੂੰ ਵਾਰ-ਵਾਰ ਬਾਥਰੂਮ ਆਉਣ ਦੀ ਪ੍ਰੋਬਲਮ ਹੈ ਤਾਂ ਰੋਜ਼ਾਨਾ ਇੱਕ ਸੇਬ ਜ਼ਰੂਰ ਖਾਓ, ਇਹ ਪ੍ਰੋਬਲਮ ਠੀਕ ਹੋ ਜਾਵੇਗੀ। ਨੰਬਰ ਸਤਾਰਾਂ, ਵਾਲਾਂ ਵਿੱਚ ਕੰਘੀ ਕਰਨ ਨਾਲ ਸਿਰ ਵਿੱਚ ਖੂਨ ਦਾ ਸੰਚਾਰ ਤੇਜ਼ ਹੋ ਜਾਂਦਾ ਹੈ। ਨੰਬਰ ਅਠਾਰਾਂ, ਸਾਗ ਤੇ ਪਾਲਕ ਖਾਣ ਨਾਲ ਰਾਤ ਨੂੰ ਵਾਰ-ਵਾਰ ਬਾਥਰੂਮ ਹੋਣ ਦੀ ਪ੍ਰੋਬਲਮ ਘੱਟ ਹੋ ਜਾਂਦੀ ਹੈ। ਨੰਬਰ ਉੱਨੀ, ਜਿਹੜੇ ਲੋਕ ਵਾਲਾਂ ਵਿੱਚ ਕੰਘੀ ਘੱਟ ਕਰਦੇ ਹਨ, ਉਹਨਾਂ ਦੇ ਵਾਲ ਜ਼ਿਆਦਾ ਝੜਦੇ ਹਨ। ਨੰਬਰ ਵੀਹ।
ਜ਼ਿਆਦਾ ਸੋਚਣ ਤੇ ਟੈਨਸ਼ਨ ਲੈਣ ਵਾਲਾ ਇਨਸਾਨ ਛੇਤੀ ਬੁੱਢਾ ਹੋ ਜਾਂਦਾ ਹੈ। ਨੰਬਰ ਇੱਕੀ, ਜ਼ਿਆਦਾ ਮਿਰਚ ਮਸਾਲੇ ਖਾਣ ਨਾਲ ਐਲਰਜੀ ਵੀ ਹੋ ਸਕਦੀ ਹੈ। ਨੰਬਰ ਬਾਈ, ਸਵੇਰੇ ਖਾਲੀ ਪੇਟ ਖਜੂਰ ਖਾ ਕੇ ਉੱਪਰ ਦੀ ਦੁੱਧ ਪੀ ਲਵੋ, ਪੇਟ ਵਿੱਚ ਗੈਸ ਕਦੇ ਵੀ ਨਹੀਂ ਬਣੇਗੀ। ਨੰਬਰ ਤੇਈ, ਸ਼ਾਮ ਨੂੰ ਜ਼ਿਆਦਾ ਪਿਆਜ਼ ਖਾਣ ਨਾਲ ਬਵਾਸੀਰ ਹੋ ਸਕਦੀ ਹੈ। ਨੰਬਰ ਚੌਵੀ, ਜੇਕਰ ਤੁਹਾਨੂੰ ਜ਼ਿਆਦਾ ਬੈਠ ਕੇ ਕੰਮ ਕਰਨ ਦੀ ਆਦਤ ਹੈ ਤਾਂ ਵਿੱਚ ਵਿੱਚ ਦੀ ਉੱਠ ਕੇ ਥੋੜ੍ਹਾ ਜਿਹਾ ਜ਼ਰੂਰ ਚੱਲੋ। ਇਸ ਨਾਲ ਤੁਹਾਨੂੰ ਭਵਿੱਖ ਵਿੱਚ ਕਿਸੇ ਵੀ ਬਿਮਾਰੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ ਪੱਚੀ, ਜੇਕਰ ਤੁਹਾਨੂੰ ਬੁਖਾਰ ਚੜ੍ਹਦਾ ਹੋਵੇ ਤਾਂ ਕਦੇ ਵੀ ਫੋਨ ਦੀ ਵਰਤੋਂ ਨਾ ਕਰੋ। ਇਸ ਨਾਲ ਹੱਡੀਆਂ, ਅੱਖਾਂ ਦਾ ਬਹੁਤ ਨੁਕਸਾਨ ਹੁੰਦਾ ਹੈ, ਜਿਵੇਂ ਕਿ ਨਿਗਾਹ ਘੱਟ ਲੱਗ ਜਾਂਦੀ ਹੈ ਅਤੇ ਨਾਲ ਹੀ ਅੱਖਾਂ ਵਿੱਚ ਪਾਣੀ ਵੀ ਨਿਕਲਦਾ ਹੀ ਜਾਂਦਾ ਹੈ। ਨੰਬਰ ਛੱਬੀ, ਸਵੇਰੇ ਉੱਠ ਕੇ ਆਪਣੀਆਂ ਅੱਖਾਂ ਦੀ ਮਸਾਜ ਕਰਨ ਨਾਲ ਸਾਡੀ ਖਰਾਬ ਤਬੀਅਤ ਠੀਕ ਹੋ ਜਾਂਦੀ ਹੈ। ਨੰਬਰ ਸਤਾਈ, ਕੁਰਸੀ ਉੱਪਰ ਬੈਠਣ ਨਾਲ ਬੈਠਣ ਸਮੇਂ ਆਪਣੀਆਂ ਲੱਤਾਂ ਨੂੰ ਹਮੇਸ਼ਾ ਸਿੱਧੀਆਂ ਹੀ ਰੱਖੋ, ਜੋ ਸਰੀਰ ਨੂੰ ਸਹੀ ਰੱਖਣਗੀਆਂ। ਨੰਬਰ ਅਠਾਈ, ਕਦੇ ਵੀ ਆਪਣੇ ਘਰ ਦੇ ਫਰਸ਼ ਜਾਂ ਫਿਰ ਆਪਣੇ ਆਸ-ਪਾਸ ਨਾ ਥੁੱਕੋ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਟੀ ਬੀ ਦੀ ਬਿਮਾਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਉਨੱਤੀ, ਜਦੋਂ ਵੀ ਤੁਸੀਂ ਠੰਡਾ ਪਾਣੀ ਪੀਂਦੇ ਹੋ ਤਾਂ ਚਾਹ ਸੇਵਨ ਭੁੱਲ ਕੇ ਵੀ ਨਾ ਕਰੋ। ਜਦੋਂ ਚਾਹ ਪੀ ਕੇ ਹਟਦੇ ਹੋ ਤਾਂ ਤੁਰੰਤ ਪਾਣੀ ਵੀ ਨਾ ਪੀਵੋ। ਨੰਬਰ ਤੀਹ, ਮੂਰਖਾਂ ਨਾਲ ਬਹਿਸ ਕਰਨਾ ਗੱਲ੍ਹ 'ਤੇ ਬੈਠੇ ਮੱਛਰ ਨੂੰ ਮਾਰਨ ਦੇ ਬਰਾਬਰ ਹੁੰਦਾ ਹੈ। ਮੱਛਰ ਮਰੇ ਜਾਂ ਨਾ ਮਰੇ, ਪਰ ਤੁਹਾਡੇ ਆਪਣੇ ਹੀ ਥੱਪੜ ਜ਼ਰੂਰ ਲੱਗ ਜਾਵੇਗਾ। ਨੰਬਰ ਇਕੱਤੀ, ਜੋ ਖੰਘ ਦੀ ਸਮੱਸਿਆ ਹੋਵੇ ਤਾਂ ਨੱਕ ਵਿੱਚ ਦੋ ਬੂੰਦਾਂ ਗਾਂ ਦੇ ਘਿਓ ਦੀਆਂ ਪਾ ਲਓ ਅਤੇ ਉਸਨੂੰ ਪਹਿਲਾਂ ਹਲਕਾ ਕੋਸਾ ਜ਼ਰੂਰ ਕਰ ਲਿਆ ਕਰੋ। ਨੰਬਰ ਬੱਤੀ, ਆਪਣੇ ਨਜ਼ਰੀਏ ਵਿੱਚ ਸਹੀ ਰਹੋ, ਦੁਨੀਆ ਬਾਰੇ ਨਾ ਸੋਚੋ, ਕਿਉਂਕਿ ਦੁਨੀਆ ਦੀਆਂ ਨਜ਼ਰਾਂ ਵਿੱਚ ਤਾਂ ਤੁਹਾਡੀਆਂ ਸੌ ਚੰਗਿਆਈਆਂ ਉੱਪਰ ਇੱਕ ਗਲਤੀ ਉੱਪਰ ਇੱਕ ਗਲਤੀ ਭਾਰੀ ਪੈ ਜਾਂਦੀ ਹੈ। ਨੰਬਰ ਤੇਤੀ।
ਅਦਰਕ ਖਾਣ ਵਾਲਾ ਵਿਅਕਤੀ ਜਲਦੀ ਦਵਾਈਆਂ ਦਾ ਸ਼ਿਕਾਰ ਨਹੀਂ ਹੁੰਦਾ, ਇਸ ਲਈ ਰੋਜ਼ਾਨਾ ਅਦਰਕ ਦਾ ਸੇਵਨ ਜ਼ਰੂਰ ਕਰਿਆ ਕਰੋ। ਨੰਬਰ ਚੌਂਤੀ, ਲੋਹਾ ਗਰਮ ਭਾਵੇਂ ਹੀ ਹੋ ਜਾਵੇ, ਪਰ ਹਥੌੜਾ ਤਾਂ ਠੰਡਾ ਰਹਿ ਕੇ ਹੀ ਕੰਮ ਕਰ ਸਕਦਾ ਹੈ। ਅੱਜ ਜਿਹੜੀ ਧੁੱਪ ਨਾਲ ਸਕੂਨ ਮਿਲਦਾ ਹੈ, ਕੱਲ੍ਹ ਨੂੰ ਉਸੇ ਧੁੱਪ ਤੋਂ ਤਪਸ਼ ਹੋਵੇਗੀ। ਨੰਬਰ ਪੈਂਤੀ, ਜੇਕਰ ਤੁਹਾਡਾ ਬੀ ਪੀ ਵੱਧ ਜਾਵੇ ਤਾਂ ਠੰ ਤਾਂ ਠੰਡਾ ਦਹੀਂ ਖਾ ਲਵੋ, ਬੀ ਪੀ ਠੀਕ ਹੋ ਜਾਵੇਗਾ। ਨੰਬਰ ਛੱਤੀ, ਰਾਤ ਨੂੰ ਸੌਣ ਸਮੇਂ ਆਪਣੇ ਸਿਰ ਥੱਲੇ ਕਦੇ ਵੀ ਸਰ੍ਹਾਣਾ ਨਾ ਲੈ ਕੇ ਪਵੋ। ਇਸ ਨਾਲ ਰੀੜ੍ਹ ਦੀ ਹੱਡੀ ਕਮਜ਼ੋਰ ਹੁੰਦੀ ਹੈ, ਜਿਸ ਨਾਲ ਕਮਰ ਦੀ ਦਰਦ ਦੀ ਸਮੱਸਿਆ ਹੁੰਦੀ ਹੈ। ਨੰਬਰ ਸੈਂਤੀ, ਜੇਕਰ ਤੁਸੀਂ ਕਿਸੇ ਨੂੰ ਛੋਟਾ ਦੇਖ ਰਹੇ ਹੋ, ਫਿਰ ਜਾਂ ਤਾਂ ਤੁਸੀਂ ਉਸਨੂੰ ਦੂਰੋਂ ਦੇਖ ਰਹੇ ਹੋ ਜਾਂ ਫਿਰ ਤੁਸੀਂ ਉਸਨੂੰ ਗਰੂਰ ਨਾਲ ਦੇਖ ਰਹੇ ਹੋ। ਨੰਬਰ ਅਠੱਤੀ, ਰੋਜ਼ਾਨਾ ਸਵੇਰੇ ਕੁਝ ਸਮਾਂ ਯੋਗਾ ਕਰਨ ਕਰਨਾ ਤੁਹਾਡੇ ਸਰੀਰ ਨੂੰ ਫਿੱਟ ਅਤੇ ਤੰਦਰੁਸਤ ਰੱਖੇਗਾ। ਸੈਰ ਕਰਨ ਨਾਲ ਸਰੀਰ ਨੂੰ ਤਾਜ਼ਗੀ ਮਿਲੇਗੀ। ਨੰਬਰ ਉਨਤਾਲੀ, ਕੋਈ ਨਾ ਕੋਈ ਸਰੀਰਕ ਖੇਡ ਜ਼ਰੂਰ ਖੇਡੋ। ਇਸ ਨਾਲ ਸਰੀਰ ਦੀ ਗਰਮੀ ਨਿਕਲੇਗੀ ਤੇ ਤੁਸੀਂ ਫਿੱਟ ਰਹੋਗੇ। ਨੰਬਰ ਚਾਲੀ, ਤਲਾਸ਼ ਜ਼ਿੰਦਗੀ ਦੀ ਸੀ, ਦੂਰ ਤੱਕ ਚਲੇ ਗਏ। ਜ਼ਿੰਦਗੀ ਤਾਂ ਮਿਲੀ ਨਹੀਂ, ਪਰ ਤਜਰਬੇ ਬਹੁਤ ਮਿਲ ਗਏ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਬੋਲਣ ਲਿਖਣ ਵਿੱਚ ਬਹੁਤ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਹਾਂਜੀ, ਵੀਡੀਓ ਦੇਖਣ ਲਈ ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।